ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਅਕਸਰ ਹੀ ਕਿਹਾ ਜਾਂਦਾ ਹੈ ਕਿ ਨਿੱਕੀ ਜਿਹੀ ਸਮਝ ਨਾਲ ਕਈ ਵਾਰ ਵੱਡੇ ਹਾਦਸੇ ਹੋਣੋਂ ਬਚ ਜਾਂਦੇ ਨੇ। ਅਜਿਹੀਆਂ ਇੱਕ ਤਸਵੀਰਾਂ ਸਾਹਮਣੇ ਆਈਆਂ ਸੀ ਫਰੀਦਕੋਟ ਦੀਆਂ, ਜਿੱਥੇ ਰਾਤ ਸਮੇਂ ਕੁਝ ਚੋਰਾਂ ਵੱਲੋਂ ਘਰ ਦੇ ਬਾਹਰ ਖੜੀ ਇੱਕ ਮਹਿੰਦਰਾ ਪਿਕਅਪ ਗੱਡੀ ਨੂੰ ਚੋਰੀ ਕੀਤਾ ਜਾਂਦਾ ਹੈ, ਜਿਸ ਦੀ ਕਿ ਘਟਨਾ ਸਾਰੀ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ। ਇਸ ਬਾਰੇ ਇਸ ਗੱਡੀ ਦੇ ਮਾਲਕ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜਦੋਂ ਉਹਨਾਂ ਨੇ ਸੁਬਾਹ ਆ ਕੇ ਦੇਖਿਆ, ਉਹਨਾਂ ਦੀ ਗੱਡੀ ਚੋਰੀ ਹੋ ਚੁੱਕੀ ਸੀ। ਉਹਨਾਂ ਵੱਲੋਂ ਫਰੀਦਕੋਟ ਪੁਲਿਸ ਨੂੰ ਵੀ ਇਸ ਬਾਰੇ ਇਤਲਾਹ ਕੀਤਾ ਗਿਆ ਸੀ, ਪਰ ਉਸ ਤੋਂ ਬਾਅਦ ਉਹਨਾਂ ਨੂੰ ਜਾਣਕਾਰੀ ਆਈ ਕਿ ਉਹਨਾਂ ਦੇ ਘਰ ਤੋਂ ਕੁਝ ਦੂਰੀ ਜਾ ਕੇ ਹੀ ਇਹ ਗੱਡੀ ਖੜੀ ਹੈ। ਗੱਡੀ ਦੇ ਮਾਲਕ ਨੇ ਦੱਸਿਆ ਕਿ ਰਾਤ ਸਮੇਂ ਗੱਡੀ ਨੂੰ ਖੜਾਉਂਦੇ ਸਮੇਂ ਉਹਨਾਂ ਵੱਲੋਂ ਗੱਡੀ ਦੇ ਵਿੱਚ ਇੱਕ ਪਲੱਗ ਲਾ ਦਿੱਤਾ ਗਿਆ ਸੀਗਾ ਅਤੇ ਚੋਰਾਂ ਨੇ ਜਦੋਂ ਗੱਡੀ ਚੋਰੀ ਕੀਤੀ ਹੈ, ਉਹਨਾਂ ਤੋਂ ਸਟਾਰਟ ਨਹੀਂ ਹੋਈ, ਤਾਂ ਉਹ ਘਰ ਤੋਂ ਕੁਝ ਦੂਰ ਜਾ ਦੂਰ ਜਾ ਕੇ ਉਹਨਾਂ ਵੱਲੋਂ ਗੱਡੀ ਨੂੰ ਖੜਾ ਦਿੱਤਾ ਗਿਆ ਸੀ। ਉਹਨਾਂ ਕਿਹਾ ਕਿ ਲੱਗਦਾ ਕਿ ਉਸ ਪਲੱਗ ਦੇ ਕਾਰਨ ਹੀ ਉਹ ਗੱਡੀ ਚੋਰੀ ਨਹੀਂ ਕਰ ਸਕੇ। ਉਹਨਾਂ ਕਿਹਾ ਕਿ ਉਹਨਾਂ ਦਾ ਕੋਈ ਵੀ ਸਮਾਨ ਉਸ ਵਿੱਚ ਚੋਰੀ ਨਹੀਂ ਹੋਇਆ। ਦੂਜੇ ਪਾਸੇ ਉਹਨਾਂ ਫਰੀਦਕੋਟ ਪੁਲਿਸ ਦਾ ਵੀ ਧੰਨਵਾਦ ਕੀਤਾ ਕਿ ਫਰੀਦਕੋਟ ਪੁਲਿਸ ਵੱਲੋਂ ਉਹਨਾਂ ਦੀ ਪੂਰੀ ਮਦਦ ਕੀਤੀ ਗਈ ਸੀ। ਤੁਸੀਂ ਸੁਣੋ ਇਸ ਬਾਰੇ ਹੋਰ ਕੀ ਵਧੇਰੇ ਜਾਣਕਾਰੀ ਸਾਂਝੀ ਕੀਤੀ ਹੈ ਗੱਡੀ ਦੇ ਮਾਲਕ ਨੇ।
ਜੀ ਸੰਦੀਪ ਕੁਮਾਰ ਸੋਨੂ।
ਅਹ ਸੋਨੂ ਜੀ, ਕੀ ਗੱਲ ਹੋਈ ਸੀ ਤੁਹਾਡੀ ਵਹੀਕਲ ਕਿਵੇਂ ਚੋਰੀ ਹੋਇਆ, ਕੀ ਮਸਲਾ ਕੀ ਹੋਇਆ?
ਭਾਜੀ, ਅਸੀਂ ਨਾ ਮਤਲਬ ਸਵੇਰ ਜਦੋਂ ਉੱਠ ਕੇ ਦੇਖਿਆ ਕੋਈ, ਉਦੋਂ ਸ- ਸਾਡੀ ਗੱਡੀ ਹੈ ਨਹੀਂ ਸੀਗੀ ਜੀ। ਤੇ ਮਤਲਬ ਜਿਹੜਾ ਮੇਰੇ ਕੋਲੇ ਮੁੰਡਾ ਇੱਥੇ ਰਹਿੰਦਾ ਵਾ, ਉਹ ਉਹ ਵੀ ਮੈਂ ਉਹਨੂੰ ਪੁੱਛਿਆ, ਉਹ ਕਹਿੰਦਾ ਭਾਜੀ ਗੱਡੀ ਤਾਂ ਮੈਂ ਇੱਥੇ ਲਾਈ ਸੀ, ਲੋਕ ਸੀਗੀ ਗੱਡੀ, ਤੇ ਹੁਣ ਮੈਨੂੰ ਤਾਂ ਪਤਾ ਨਹੀਂ। ਫਿਰ ਮੇਰੇ ਕੋਲੇ ਇੱਥੇ ਸੀਸੀ ਕੈਮਰੇ ਲੱਗੇ ਆ ਜੀ। ਫਿਰ ਉਹ ਮੈਂ ਉਹ ਚੈੱਕ ਕੀਤਾ ਸਾਰਾ ਤੇ ਉਹਦੇ 'ਚ ਮੈਂ ਦੇਖਿਆ ਕਿ ਇੱਕ ਵੱਜ ਕੇ ਦਸ ਮਿੰਟ ਤੇ ਗੱਡੀ ਮਤਲਬ ਚਾਰ ਪੰਜ ਪਰਸਨ ਆਏ ਗੱਡੀ ਤੇ ਉਹਨਾਂ ਨੇ ਨਾ ਮੈਨੂੰ ਮਤਲਬ ਗੱਡੀ ਅਹ, ਧੱਕਾ ਲਾ ਕੇ ਲੈ ਗਏ ਇੱਧਰ ਗਾਂਹ ਜੀ। ਤੇ ਜਿੱਥੋਂ ਤੱਕ ਮੇਰੇ ਕੈਮਰੇ ਦੀ ਰੇਂਜ ਸੀਗੀ, ਉਹਦੇ ਤੇ ਵੇਖਿਆ ਕਿ ਇੱਧਰ ਪੱਖੀ ਰੋਡ ਵੱਲ ਗਏ ਆ ਜੀ। ਤੇ ਉਸ ਤੋਂ ਬਾਅਦ ਅਸੀਂ ਪੁਲਿਸ ਕੋਲੇ ਉੱਥੇ ਰਿਪੋਰਟ ਲਿਖਾਈ ਜੀ ਤੇ ਉਹਨਾਂ ਨੇ ਸਾਡੀ ਬਹੁਤ ਵਧੀਆ ਗੱਲ ਸੁਣੀ, ਸਾਡੇ ਨਾਲ ਗੱਲ ਕਰਦੇ ਰਹੇ ਤੇ ਮਤਲਬ ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਹੁਣ ਮਤਲਬ ਟਰੇਸ ਕਰਦੇ ਆ ਤੁਹਾਡਾ, ਪੂਰੀ ਹੈਲਪ ਕਰਾਂਗੇ ਜੀ। ਤੇ ਉਸ ਤੋਂ ਬਾਅਦ ਜੀ ਮੈਂ ਫਿਰ ਉਹਨਾਂ ਨਾਲ ਰਿਪੋਰਟ ਲਿਖਾ ਕੇ ਵਾਪਸ ਆ ਗਿਆ ਆਪਣੇ ਆਪਣੇ ਸਟੋਰ 'ਚ ਹੀ, ਜਿੱਥੇ ਮੇਰਾ ਟੈਂਟ ਦਾ ਸਟੋਰ ਹੈ। ਫਿਰੋਜ਼ਪੁਰ ਰੋਡ ਤੇ ਮੇਰਾ ਸਟੋਰ ਹੈ ਜੀ ਟੈਂਟ ਦਾ, ਜੀਐਸ ਟੈਂਟ ਹੈ ਜੀ ਆਪਣਾ। ਤੇ ਫਿਰ ਇੱਕ ਮੈਂ ਮਤਲਬ ਮੁੰਡਾ ਆਇਆ, ਉਹ ਕਬਾੜੀਏ ਦੇ ਲੱਗਾ ਹੋਇਆ ਤੇ ਮੈਨੂੰ ਆ ਕੇ ਕਹਿੰਦਾ, ਅ, ਸੋਨੂ ਵੀਰ, ਤੁਹਾਡੀ ਨਾ ਗੱਡੀ ਇੱਧਰ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਵਾ, ਉਹਦੇ ਬੈਕ ਸਾਈਡ ਖੜੀ ਹੋਈ ਹੈ। ਤੇ ਮਤਲਬ ਅੱਧਾ ਕੁ ਕਿਲੋ ਅੱਧਾ ਕਿਲੋਮੀਟਰ ਤੋਂ ਥੋੜ੍ਹੀ ਜਿਹੀ ਘੱਟ ਹੀ ਹੈ ਜੀ ਜਿੱਥੇ ਮਤਲਬ ਉਹ ਜਗ੍ਹਾ ਬਣੀ ਹੋਈ ਹੈ। ਮੈਂ ਤੇ ਮਤਲਬ ਮੇਰੇ ਫਰੈਂਡ ਜਾ ਕੇ ਉੱਥੇ ਜਾ ਕੇ ਦੇਖਿਆ ਤਾਂ ਗੱਡੀ ਮੇਰੀ ਉੱਥੇ ਮਿਲ ਗਈ ਹੈ ਤੇ ਮਤਲਬ ਕੋਈ ਚੀਜ਼ ਨਹੀਂ ਉਹਨਾਂ ਨੇ ਮੇਰੀ ਚੱਕੀ ਗਈ। ਮੇਰਾ ਜਿਹੜਾ ਕੋਈ ਸਮਾਨ ਸੀ ਉਹ ਵੀ ਵਿੱਚ ਪਿਆ ਸੀਗਾ। ਤੇ
ਕੀ ਕਾਰਨ ਲੱਗਦਾ ਵੀ ਗੱਡੀ ਲਿਜਾ ਕਿਉਂ ਨਹੀਂ ਸਕੇ ਜੀ, ਇੱਥੋਂ ਤਾਂ ਲੈ ਕੇ ਰੋਡ ਕਿਉਂ?
ਭਾਈ, ਕਾਰਨ ਇਹ ਹੈ ਕਿ ਨਾ ਉਹਦੇ ਵਿੱਚ ਮਤਲਬ ਮੈਂ ਇੱਕ ਗ੍ਰਿਪ ਹੁੰਦਾ ਵਾ ਜੀ, ਉਹ ਕੱਢਿਆ ਹੋਇਆ ਸੀਗਾ, ਜਿਸ ਕਰਕੇ ਮਤਲਬ ਅਹ, ਕਿ ਉਹਨਾਂ ਕੋਲ ਗੱਡੀ ਮੇਰਾ ਖਿਆਲ ਸਟਾਰਟ ਨਹੀਂ ਹੋਈ ਤੇ ਉਹ ਧੱਕਾ ਲਾ ਕੇ ਹੀ ਲਈ ਗਏ ਆ ਤੇ ਉਹ ਮਤਲਬ ਗਾਂਹ ਤਾਂ ਨਹੀਂ ਲਿਜਾ ਸਕੇ ਜੀ।
ਮਤਲਬ ਜੇ ਤੁਸੀਂ ਸਾਵਧਾਨੀ ਵਰਤੀ ਸੀ ਤਾਂ ਉਹ ਕੰਮ ਆ ਗਈ।
ਹਾਂਜੀ ਹਾਂਜੀ, ਅਸੀਂ ਸਾਵਧਾਨੀ ਵਰਤੀ, ਉਹ ਕੰਮ ਆ ਗਈ ਜੀ। ਤੇ ਵੈਸੇ ਪੁਲਿਸ ਨੇ ਸਾਡੀ ਬਹੁਤ ਮਦਦ ਕੀਤੀ ਜੀ, ਬੜੀ ਗੱਲ ਧਿਆਨ ਨਾਲ ਸੁਣੀ ਸਾਡੀ ਤੇ ਉਹ ਕਹਿੰਦੇ ਤੁਹਾਡੀ ਪੂਰੀ ਹੈਲਪ ਕਰਾਂਗੇ ਜੀ।
ਹੁਣ ਗੱਡੀ ਮਿਲ ਚੁੱਕੀ?
ਹਾਂ, ਗੱਡੀ ਮਿਲ ਚੁੱਕੀ ਹੈ ਜੀ।